ਧੰਨ ਵਧਾਉਣ ਦੇ 5 ਰਹੱਸ ਜੋ ਕਰੋੜਪਤੀ ਅਪਣਾਉਂਦੇ ਹਨ। ਦੋਸਤੋ, ਕਰੋੜਪਤੀ ਲੋਕ ਅੱਜ ਵੀ ਸਨਾਤਨ ਧਰਮ ਦੇ ਕੁਝ ਅਜਿਹੇ ਰਾਜ਼ ਅਪਣਾਉਂਦੇ ਹਨ ਜਿਨ੍ਹਾਂ ਦੀਆਂ ਜੜ੍ਹਾਂ ਹਜ਼ਾਰਾਂ ਸਾਲ ਪੁਰਾਣੀਆਂ ਹਨ। ਨਾ ਹੀ ਇਹ ਮਹਿੰਗੇ ਕੋਰਸਾਂ ਵਿੱਚ ਸਿਖਾਇਆ ਜਾਂਦਾ ਹੈ ਅਤੇ ਨਾ ਹੀ ਕਿਸੇ ਕਾਲਜ ਵਿੱਚ ਪੜ੍ਹਾਏ ਜਾਂਦੇ ਹਨ, ਪਰ ਇਹ ਸੂਤਰ ਇੰਨੇ ਸ਼ਕਤੀਸ਼ਾਲੀ ਹਨ ਕਿ ਜੇ ਸਹੀ ਢੰਗ ਨਾਲ ਸਮਝ ਲਏ ਜਾਣ ਤਾਂ ਜੀਵਨ ਵਿੱਚ ਨਾ ਸਿਰਫ ਧਨ ਆਉਂਦਾ ਹੈ, ਬਲਕਿ ਖੁਸ਼ਹਾਲੀ, ਸ਼ਾਂਤੀ ਅਤੇ ਸਨਮਾਨ ਵੀ ਆਉਂਦਾ ਹੈ। ਅੱਜ ਅਸੀਂ ਸਨਾਤਨ ਧਰਮ ਦੇ 5 ਅਜਿਹੇ ਗੁਪਤ ਧਨ ਸੂਤਰਾਂ ਬਾਰੇ ਜਾਣਾਂਗੇ ਜੋ ਪ੍ਰਾਚੀਨ ਭਾਰਤ ਦੇ ਰਿਸ਼ੀਆਂ ਨੇ ਸਾਨੂੰ ਵਿਰਾਸਤ ਵਿੱਚ ਦਿੱਤੇ ਹਨ ਅਤੇ ਜੋ ਅੱਜ ਵੀ ਜੇਕਰ ਤੁਸੀਂ ਅਪਣਾਉਂਦੇ ਹੋ ਤਾਂ ਧਨ ਨੂੰ ਆਕਰਸ਼ਿਤ ਕਰਨਾ ਤੁਹਾਡੇ ਲਈ ਇੱਕ ਸੁਭਾਵਿਕ ਪ੍ਰਕਿਰਿਆ ਬਣ ਜਾਵੇਗਾ। ਇਸ ਲਈ ਵੀਡੀਓ ਨੂੰ ਪੂਰਾ ਸੁਣਨਾ। ਉਸ ਤੋਂ ਪਹਿਲਾਂ ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਤੇ ਕਮੈਂਟ ਬਾਕਸ ਵਿੱਚ ਜੈ ਮਾਂ ਲਕਸ਼ਮੀ ਜ਼ਰੂਰ ਲਿਖਣਾ ਤਾਂ ਕਿ ਮਾਂ ਲਕਸ਼ਮੀ ਦੀ ਕਿਰਪਾ ਤੁਹਾਡੇ ਤੇ ਹਮੇਸ਼ਾ ਬਣੀ ਰਹੇ। ਤਾਂ ਸ਼ੁਰੂ ਕਰਦੇ ਹਾਂ। ਧਨ ਦਾ ਪਹਿਲਾ ਸੂਤਰ, ਲਕਸ਼ਮੀ ਉੱਥੇ ਰਹਿੰਦੀ ਹੈ ਜਿੱਥੇ ਸਫਾਈ ਹੁੰਦੀ ਹੈ। ਸਨਾਤਨ ਧਰਮ ਵਿੱਚ ਮਾਂ ਲਕਸ਼ਮੀ ਨੂੰ ਸਫਾਈ ਦੀ ਦੇਵੀ ਵੀ ਕਿਹਾ ਗਿਆ ਹੈ। ਉਹ ਸਥਾਨ ਜਿੱਥੇ ਗੰਦਗੀ ਹੁੰਦੀ ਹੈ, ਉੱਥੇ ਲਕਸ਼ਮੀ ਨਹੀਂ ਰੁਕਦੀ। ਰਿਸ਼ੀ ਮੁਨੀ ਸਫਾਈ ਨੂੰ ਸਿਰਫ ਬਾਹਰੀ ਨਹੀਂ ਬਲਕਿ ਅੰਦਰੂਨੀ ਊਰਜਾ ਦਾ ਵੀ ਹਿੱਸਾ ਮੰਨਦੇ ਹਨ। ਅੱਜ ਦੇ ਜ਼ਮਾਨੇ ਵਿੱਚ ਜੋ ਕਰੋੜਪਤੀ ਲੋਕ ਹਨ, ਉਹ ਆਪਣੇ ਆਸ-ਪਾਸ ਦੀ ਜਗ੍ਹਾ ਨੂੰ ਸਾਫ਼, ਸੁੰਦਰ ਅਤੇ ਵਿਵਸਥਿਤ ਰੱਖਦੇ ਹਨ, ਕਿਉਂਕਿ ਉਹਨਾਂ ਨੂੰ ਪਤਾ ਹੈ ਕਿ ਗੰਦਗੀ ਸਿਰਫ ਥਾਂ ਦੀ ਨਹੀਂ ਹੁੰਦੀ, ਸਗੋਂ ਵਿਚਾਰਾਂ ਦੀ ਵੀ ਹੁੰਦੀ ਹੈ। ਜਿੱਥੇ ਗੰਦੇ ਵਿਚਾਰ, ਅਵਿਵਸਥਾ ਅਤੇ ਆਲਸ ਹੋਵੇਗਾ, ਉੱਥੇ ਪੈਸਾ ਭਾਵੇਂ ਆ ਜਾਵੇ ਪਰ ਟਿਕੇਗਾ ਨਹੀਂ। ਨੰਬਰ ਦੂਜਾ ਸੂਤਰ, ਧਨ ਤੋਂ ਪਹਿਲਾਂ ਧਿਆਨ ਆਉਂਦਾ ਹੈ। ਸਨਾਤਨ ਧਰਮ ਵਿੱਚ ਸਭ ਤੋਂ ਪਹਿਲਾਂ ਧਿਆਨ ਦੀ ਗੱਲ ਆਉਂਦੀ ਹੈ, ਫਿਰ ਧਨ ਦੀ। ਮਨ ਦੀ ਇਕਾਗਰਤਾ ਨੂੰ ਸਭ ਤੋਂ ਵੱਡਾ ਧਨ ਕਿਹਾ ਗਿਆ ਹੈ। ਅੱਜ ਦੀ ਭਾਸ਼ਾ ਵਿੱਚ ਕਹੀਏ ਤਾਂ focus is the new wealth. ਕਈ ਵੱਡੇ ਅਰਬਪਤੀ ਜਿਵੇਂ ਸਟੀਵ ਜੋਬਸ ਜਾਂ ਐਲਨ ਮਸਕ ਵੀ ਧਿਆਨ ਜਾਂ ਮਾਈਂਡਫੁਲਨੈਸ ਨੂੰ ਫੋਲੋ ਕਰਦੇ ਹਨ। ਉਹਨਾਂ ਦਾ ਕਹਿਣਾ ਹੈ ਕਿ ਇਕਾਗਰ ਮਨ ਹੀ ਅਸਲੀ ਪੂੰਜੀ ਹੈ। ਜੇ ਤੁਸੀਂ ਰੋਜ਼ 10 ਮਿੰਟ ਵੀ ਸ਼ਾਂਤ ਹੋ ਕੇ ਬੈਠਦੇ ਹੋ ਤਾਂ ਤੁਸੀਂ ਸਿਰਫ ਮਨ ਨੂੰ ਸ਼ਾਂਤ ਨਹੀਂ ਕਰ ਰਹੇ, ਤੁਸੀਂ ਧਨ ਦੀਆਂ ਤਰੰਗਾਂ ਨੂੰ ਆਪਣੇ ਵੱਲ ਆਕਰਸ਼ਿਤ ਕਰ ਰਹੇ ਹੋ। ਤੀਜਾ ਸੂਤਰ, ਦਾਨ ਕਰਨ ਨਾਲ ਧਨ ਘਟਦਾ ਨਹੀਂ, ਵੱਧਦਾ ਹੈ। ਇਹ ਸਭ ਤੋਂ ਵੱਡਾ ਰਾਜ਼ ਹੈ। ਸਨਾਤਨ ਧਰਮ ਕਹਿੰਦਾ ਹੈ ਕਿ ਦਕਸ਼ਿਨਾ ਨਾਲ ਦੇਵਤੇ ਪ੍ਰਸੰਨ ਹੁੰਦੇ ਹਨ ਅਤੇ ਦਾਨ ਨਾਲ ਬ੍ਰਹਿਮੰਡ। ਜਦੋਂ ਤੁਸੀਂ ਸੱਚੇ ਮਨ ਨਾਲ ਕੁਝ ਦਿੰਦੇ ਹੋ, ਭਾਵੇਂ ਥੋੜ੍ਹਾ ਜਿਹਾ ਹੀ ਸਹੀ, ਤਾਂ ਤੁਸੀਂ ਕਮੀ ਦੇ ਭਾਵ ਤੋਂ ਬਹੁਤਾਤ ਵੱਲ ਜਾਂਦੇ ਹੋ। ਕਈ ਕਰੋੜਪਤੀ ਅੱਜ ਵੀ ਚੈਰਿਟੀ, ਫਾਊਂਡੇਸ਼ਨ ਅਤੇ ਦਾਨ ਵਿੱਚ ਹਿੱਸਾ ਲੈਂਦੇ ਹਨ। ਕਿਉਂ? ਕਿਉਂਕਿ ਉਹ ਜਾਣਦੇ ਹਨ ਕਿ ਪੈਸਾ ਉਦੋਂ ਆਉਂਦਾ ਹੈ ਜਦੋਂ ਉਸ ਨੂੰ ਰੋਕਿਆ ਨਹੀਂ ਜਾਂਦਾ, ਬਲਕਿ ਵਹਾਇਆ ਜਾਂਦਾ ਹੈ। ਇਸ ਲਈ ਜਦੋਂ ਵੀ ਪੈਸਾ ਆਵੇ, ਥੋੜ੍ਹਾ ਜਿਹਾ ਹਿੱਸਾ ਦਾਨ ਵਿੱਚ ਦਿਓ। ਇਹ ਪੈਸਾ ਨਹੀਂ, ਊਰਜਾ ਵਹਾ ਰਹੇ ਹੋ, ਜੋ ਕਈ ਗੁਣਾ ਹੋ ਕੇ ਵਾਪਸ ਆਵੇਗੀ। ਚੌਥਾ ਸੂਤਰ, ਕਰਜ਼ ਅਤੇ ਫਜ਼ੂਲ ਖਰਚ ਤੋਂ ਬਚੋ। ਮਹਾਭਾਰਤ ਵਿੱਚ ਭੀਸ਼ਮ ਪਿਤਾਮਾ ਨੇ ਕਿਹਾ ਸੀ ਕਿ ਜੋ ਵਿਅਕਤੀ ਲੋੜ ਤੋਂ ਵੱਧ ਖਰਚ ਕਰਦਾ ਹੈ, ਉਹ ਭਵਿੱਖ ਵਿੱਚ ਗਰੀਬੀ ਦਾ ਸ਼ਿਕਾਰ ਬਣਦਾ ਹੈ। ਅੱਜ ਦੇ ਜ਼ਮਾਨੇ ਵਿੱਚ ਇਹ ਨਿਯਮ ਹੋਰ ਵੀ ਜ਼ਰੂਰੀ ਹੋ ਗਿਆ ਹੈ, ਕਿਉਂਕਿ ਸੋਸ਼ਲ ਮੀਡੀਆ ਸਾਨੂੰ ਦੂਜਿਆਂ ਦੀ ਲਾਈਫ ਸਟਾਈਲ ਦਿਖਾਉਂਦਾ ਹੈ ਅਤੇ ਅਸੀਂ ਵੀ ਬਿਨਾਂ ਸੋਚੇ ਸਮਝੇ ਖਰਚ ਕਰਨ ਲੱਗਦੇ ਹਾਂ। ਪਰ ਜੋ ਕਰੋੜਪਤੀ ਬਣਦੇ ਹਨ, ਉਹ ਪਹਿਲਾਂ ਬਚਤ ਕਰਨਾ ਸਿੱਖਦੇ ਹਨ, ਫਿਰ ਨਿਵੇਸ਼ ਕਰਨਾ ਅਤੇ ਫਿਰ ਕਮਾਈ ਵਧਾਉਣਾ। ਸਨਾਤਨ ਧਰਮ ਵਿੱਚ ਇਹੀ ਕਹਿੰਦੇ ਹਨ ਕਿ ਪੈਸੇ ਦਾ ਸਨਮਾਨ ਕਰੋ, ਉਹ ਤੁਹਾਡਾ ਸਨਮਾਨ ਕਰੇਗਾ। ਨੰਬਰ ਪੰਜਵਾਂ ਸੂਤਰ, ਕਰਮ ਹੀ ਅਸਲੀ ਕੁੰਜੀ ਹੈ, ਪਰ ਸਹੀ ਦਿਸ਼ਾ ਵਿੱਚ। ਸਨਾਤਨ ਧਰਮ ਵਿੱਚ ਕਰਮ ਨੂੰ ਭਗਵਾਨ ਤੋਂ ਵੀ ਵੱਡਾ ਮੰਨਿਆ ਗਿਆ ਹੈ, ਪਰ ਇਹ ਕਰਮ ਸਿਰਫ ਭੱਜ ਦੌੜ ਜਾਂ ਮਿਹਨਤ ਨਹੀਂ ਹੈ, ਇਹ ਸਮਾਰਟ ਅਤੇ ਸਾਰਥਕ ਕਰਮ ਹੈ। ਸ਼੍ਰੀ ਕ੍ਰਿਸ਼ਨ ਨੇ ਗੀਤਾ ਵਿੱਚ ਕਿਹਾ ਹੈ, ਕਰਮ ਕਰੋ ਪਰ ਫਲ ਦੀ ਚਿੰਤਾ ਨਾ ਕਰੋ। ਅੱਜ ਦੇ ਅਮੀਰ ਲੋਕ ਇਸੇ ਗੱਲ ਨੂੰ ਅਪਣਾਉਂਦੇ ਹਨ। ਉਹ ਮਿਹਨਤ ਕਰਦੇ ਹਨ ਪਰ ਨਤੀਜੇ ਤੇ ਅਟਕਦੇ ਨਹੀਂ। ਉਹ ਸਿਸਟਮ ਬਣਾਉਂਦੇ ਹਨ, ਨਿਵੇਸ਼ ਕਰਦੇ ਹਨ ਅਤੇ ਵਾਰ-ਵਾਰ ਕੋਸ਼ਿਸ਼ ਕਰਦੇ ਹਨ। ਇਸ ਲਈ ਜਦੋਂ ਤੁਸੀਂ ਵੀ ਇਮਾਨਦਾਰੀ ਨਾਲ, ਸੱਚਾਈ ਨਾਲ ਅਤੇ ਸਹੀ ਦਿਸ਼ਾ ਵਿੱਚ ਕਰਮ ਕਰੋਗੇ, ਤਾਂ ਬ੍ਰਹਿਮੰਡ ਖੁਦ ਤੁਹਾਡੀ ਮਦਦ ਕਰੇਗਾ। ਦੋਸਤੋ, ਇਹ ਸਨਾਤਨ ਧਰਮ ਦੇ ਉਹ ਪੰਜ ਗੁਪਤ ਧਨ ਸੂਤਰ ਸਨ ਜਿਨ੍ਹਾਂ ਨੂੰ ਅੱਜ ਵੀ ਵੱਡੇ ਵੱਡੇ ਲੋਕ ਫੋਲੋ ਕਰਦੇ ਹਨ, ਭਾਵੇਂ ਉਹ ਜਨਤਕ ਤੌਰ ਤੇ ਮੰਨਣ ਜਾਂ ਨਾ ਮੰਨਣ। ਸਫਾਈ, ਧਿਆਨ, ਦਾਨ, ਸਮਝਦਾਰੀ ਨਾਲ ਖਰਚ ਅਤੇ ਕਰਮ, ਇਹ ਪੰਜ ਗੱਲਾਂ ਸਿਰਫ ਧਾਰਮਿਕ ਨਹੀਂ, ਬਲਕਿ ਇੱਕ ਕਰੋੜਪਤੀ ਮਾਨਸਿਕਤਾ ਦੀ ਨੀਂਹ ਹੈ। ਜੇ ਤੁਹਾਨੂੰ ਇਹ ਗਿਆਨ ਪਸੰਦ ਆਇਆ ਹੋਵੇ ਤਾਂ ਇਸ ਵੀਡੀਓ ਨੂੰ ਲਾਈਕ ਜ਼ਰੂਰ ਕਰੋ ਅਤੇ ਕਮੈਂਟ ਵਿੱਚ ਲਿਖੋ, "ਮੈਂ ਧਨ ਨੂੰ ਆਕਰਸ਼ਿਤ ਕਰਨ ਵਾਲਾ ਹਾਂ।" ਅਤੇ ਅਜਿਹੇ ਹੀ ਸਨਾਤਨ ਗਿਆਨ ਨੂੰ ਆਧੁਨਿਕ ਭਾਸ਼ਾ ਵਿੱਚ ਸਮਝਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਮਿਲਦੇ ਹਾਂ ਅਗਲੀ ਵੀਡੀਓ ਵਿੱਚ ਅਗਲੀ ਜਾਣਕਾਰੀ ਦੇ ਨਾਲ। ਤਦ ਤੱਕ ਆਪਣਾ ਖਿਆਲ ਰੱਖਣਾ। ਜੈ ਸ਼੍ਰੀ ਲਕਸ਼ਮੀ, ਜੈ ਨਾਰਾਇਣ। ਧੰਨਵਾਦ।